ਕੇ ਗਾਂਹ ਡੁੱਬ ਜਾਣਗੇ ਉਹ ਨਹੀਂ ਪਿੱਛੇ ਨੂੰ ਆ ਸਕਦੇ। ਗਾਹਾਂ ਇਹਨਾਂ ਲੰਘ ਕੇ ਪਿੱਛੇ ਮੁੜਨ ਦੀ ਜਗ੍ਹਾ ਹੀ ਕੋਈ ਨਹੀਂ। ਇਹ ਤਾਂ ਗ੍ਰੰਥਾਂ, ਧਰਮ ਗ੍ਰੰਥਾਂ ਤੇ ਉਂਗਲੀ ਉਠਾਉਣ ਲੱਗ ਗਏ ਉਲਟੇ। ਆਪਣੀ ਮਰਜ਼ੀ ਦਾ ਧਰਮ ਚਾਹੁੰਦੇ ਨੇ ਹੁਣ ਵੀ ਜਿਹੋ ਜਿਹੀ ਸਾਡੀ ਮਰਜ਼ੀ ਹੈ ਨਾ, ਹੁਣ ਤੇ 21ਵੀਂ ਸਦੀ ਹੈ, ਇਹੋ ਜਿਹਾ ਧਰਮ ਹੋਵੇ ਜਿਹੜਾ ਆਮ ਲੋਕਾਂ ਨੂੰ ਪ੍ਰਮਾਣਿਤ ਧਰਮ ਹੋਵੇ। ਪ੍ਰਮਾਣਿਤ ਕਦੇ ਲੋਕਾਂ ਨੂੰ ਹੋਇਆ ਧਰਮ, ਲੋਕਾਂ ਨੇ ਮੰਨਣਾ ਹੁੰਦਾ ਧਰਮ, ਕੋਈ ਮੰਨੇ ਕੋਈ ਨਾ ਮੰਨੇ। ਲੋਕਾਂ ਨੂੰ ਪ੍ਰਮਾਣਿਤ ਨਹੀਂ ਕੋਈ ਵੀ ਧਰਮ ਹੋਇਆ ਕਰਦਾ। ਲੋਕ ਧਰਮ ਨੂੰ ਪ੍ਰਮਾਣ ਕਰਦੇ ਹੁੰਦੇ ਨੇ ਜਿਹਨੂੰ ਲੋੜ ਹੈ। ਹਾਂ, ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹ ਇਹੋ ਜਿਹੀਆਂ ਬਣਾਉਣੀਆਂ ਪੈਂਦੀਆਂ ਜਿਹੜੀਆਂ ਲੋਕਾਂ ਨੂੰ ਪ੍ਰਮਾਣ ਹੋਣ। ਵੋਟਾਂ ਜੋ ਲੈਣੀਆਂ ਨੇ, ਰੱਬ ਨੇ ਵੋਟਾਂ ਲੈ ਲਈਆਂ ਤੁਹਾਤੇ, ਪਰਮੇਸ਼ਰ ਨੇ ਤਾਂ ਕੁਛ ਤੁਹਾਨੂੰ ਦੇਣਾ ਹੀ ਦੇਣਾ, ਲੈਣਾ ਤਾਂ ਨਹੀਂ ਕੁਛ। ਧਰਮ ਦੀ ਖੇਡ ਹੋਰ ਹੁੰਦੀ ਹੈ, ਇਹਨਾਂ ਨੂੰ ਨਹੀਂ ਪਤਾ ਧਰਮ ਦੀ ਖੇਡ ਕੀ ਹੈ। ਉਹ ਖੇਡ ਉਲਟੀ ਹੈ, ਇਹ ਉਲਟੀ ਹੈ। ਪ੍ਰੇਮ ਦਾ ਤਾਂ ਖੇਡ ਉਲਟਾ ਹੁੰਦਾ, ਉਲਟੀ ਖੇਡ ਪ੍ਰੇਮ ਕੀ। ਸੰਸਾਰ ਦੀ ਖੇਡ ਨਾਲ ਉਲਟੀ ਖੇਡ ਹੈ ਸਾਰੀ। ਉਹ ਸੰਸਾਰ ਦੀ ਖੇਡ ਸਾਕਤ ਦੀ ਖੇਡ ਹੈ, ਉਹ ਖੇਡ ਸੰਤਾਂ ਦੀ ਹੈ। ਸੰਸਾਰ ਦੀ ਨਫ਼ਰਤ ਦੀ ਖੇਡ ਹੈ, ਵੈਰ ਵਿਰੋਧ ਦੀ ਖੇਡ ਹੈ, ਲੋਭ ਦੀ ਖੇਡ ਹੈ। ਉੱਥੇ ਤਿਆਗ ਦੀ ਖੇਡ ਹੈ, ਪ੍ਰੇਮ ਦੀ ਖੇਡ ਹੈ। ਇਹ ਤਾਂ ਉਲਟੀ ਖੇਡ ਹੈ। ਇਹਨਾਂ ਨੂੰ ਕੀ ਪਤਾ ਉਖਲਾਂ ਨੂੰ ਵੀ ਧਰਮ ਕੀ ਹੁੰਦਾ। ਧਰਮ ਦੱਸਦੇ ਨੇ ਸਾਨੂੰ ਵੀ ਧਰਮ ਆਹ ਹੈ, ਤੁਸੀਂ ਆਪਣੇ ਲੈ ਜਾਓ ਘਰ ਨੂੰ ਧਰਮ, ਦੇਖਾਂਗੇ ਕੀ ਕੰਮ ਆਊ, ਕਿਹਦੇ ਕੰਮ ਆਊ ਇਹ ਧਰਮ ਜਿਹੜਾ ਤੁਸੀਂ ਕਹਿ ਰਹੇ ਹੋ। ਕੰਮ ਕਿਹਦੇ, ਕੀ ਕੰਮ ਸਵਾਰੂ ਇਹ ਧਰਮ? ਹਜ਼ਾਰਾਂ ਧਰਮ ਤੁਰੇ ਫਿਰਦੇ ਨੇ ਇਹ ਦੁਨੀਆ ਤੇ, ਕੌਡੀ ਦੇ ਕੰਮ ਦੇ ਨਹੀਂ ਲਿਖਿਆ ਹੋਇਆ ਉਹਨਾਂ ਨੂੰ। ਜਿਹੜੇ ਧਰਮ ਨੇ ਕੌਡੀ ਦੇ, ਤੁਹਾਡੇ ਵਾਲਾ ਤਾਂ ਧਰਮ ਹੀ ਨਹੀਂ ਨਾ ਹੈ। ਜਿਹੜੇ ਧਰਮ ਵੀ ਨੇ ਉਹ ਵੀ ਕੌਡੀ ਕੰਮ ਨਹੀਂ ਹਨ। ਸ਼ਿਵਜੀ ਸਾਰੀ ਉਮਰ ਫਿਰਦਾ ਰਹਿੰਦਾ ਉੱਥੇ ਬਰਫ਼ 'ਚ, ਕਿਸੇ ਕੌਡੀ ਨਹੀਂ ਹੁੰਦਾ ਕੰਮ। ਤੁਸੀਂ ਏਸੀ 'ਚ ਬੈਠ ਕੇ ਕਹਿੰਦੇ ਅਸੀਂ ਧਰਮ ਕੰਮ।
ਹਰ ਸੱਜਣ ਦਾਮਨ ਲੱਗਿਆ ਕਿਸੈ ਨ ਦੇਈ ਬੰਨ।
ਜਾਂ ਹਰ ਸੱਜਣ ਦੇ ਕੋਈ ਲੱਗਦਾ ਲੜ, ਕੋਈ ਲੜ ਲੱਗਣ ਵਾਲੀ ਕੋਈ ਗੱਲ ਹੈ ਤੁਹਾਡੇ ਖਿਆਲ 'ਚ? ਹਰ ਸੱਜਣ ਕੌਣ ਹੈ, ਉਹਦੇ ਲੜ ਵੀ ਲੱਗਣਾ ਕਿਵੇਂ ਲੱਗਿਆ ਜਾਊ, ਕਦੇ ਸੋਚਿਆ? ਜਿਨ੍ਹਾਂ ਨੇ ਇਹੀ ਨਹੀਂ ਸੋਚਿਆ ਧਾਰਮਿਕ ਬਣੇ ਫਿਰਦੇ ਨੇ। ਜਿਨ੍ਹਾਂ ਦਾ ਵਿਸ਼ਾ ਹੀ ਇਹ ਨਹੀਂ, ਉਹ ਤਾਂ ਕਹਿੰਦੇ ਨੇ ਅਸੀਂ ਧਾਰਮਿਕ। ਧਰਮ ਤਾਂ ਇੱਕ ਵਿਸ਼ੇ ਦਾ ਨਾਮ ਹੈ। ਮਸਲਾ ਕੀ ਹੈ ਉਲਝਿਆ ਹੋਇਆ, ਉਹਦਾ ਹੱਲ ਕੀ ਹੈ, ਵਿਸ਼ਾ ਧਰਮ ਦਾ। ਸੁਲਝਾ ਕੇ ਦਿਖਾਓ ਮਸਲੇ ਨੂੰ। ਵਿਸ਼ਾ ਤੂੰ ਤਾਂ ਮਜ਼ਾਕ ਬਣਾਇਆ ਧਰਮ ਨੂੰ, ਜੋ ਮਰਜ਼ੀ ਬੋਲੀ ਜਾਓ ਧਰਮ ਹੈ ਉਹ। ਹਾਂਜੀ, ਕਿਸੇ ਨਾਲ ਦੇ ਬੰਨ ਕੋਈ ਵਿਚਾਲੇ ਗੰਢ ਦੇਣ ਵਾਲਾ ਨਹੀਂ ਹੈ, ਟੁੱਟੀ ਨੂੰ ਜੋੜਨ ਵਾਲਾ ਨਹੀਂ ਹੈ, ਕਿਸੇ ਨਾਲ ਨਹੀਂ ਜੋੜਨੀ। ਹਾਂ, ਜੋੜਨ ਬਾਰੇ ਸੁਝਾਅ ਦੇ ਦੇਣਗੇ। ਜਿਨ੍ਹਾਂ ਨੇ ਆਪਣੀ ਜੋੜ ਲਈ ਤੁਹਾਨੂੰ ਦੱਸ ਦੇਣਗੇ ਵੀ ਐਂ ਜੁੜਦੀ ਹੁੰਦੀ ਹੈ। ਟੂਟੇ ਗੰਢ ਪੜੇ ਵਿਚਾਰ, Nanak ਗੁਰਮੁਖ ਉਤਰਸ ਪਾਰ, ਗੁਰਮੁਖ ਬਣ ਕੇ ਪਾਰ ਉਤਰਿਆ ਜਾਊ, ਵਿਦਵਾਨ ਬਣ ਕੇ ਪਾਰ ਨਹੀਂ ਉਤਰਨਾ। ਗੁਰਮੁਖ ਹੁੰਦਾ ਭਾਣੇ ਚੱਲਦਾ, ਗੁਰਮੁਖ ਕਹਿੰਦਾ ਜਿਹੜਾ ਭਾਣੇ 'ਚ ਚੱਲੇ, ਭਾਣੇ ਚੱਲਾਂਗੇ ਪਾਰ ਉਤਰ ਜਾਵਾਂਗੇ।
ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ।
ਮਾਣਕ ਮੋਤੀ ਨਾਮ ਪ੍ਰਭ, ਪ੍ਰਭ ਦਾ ਜਿਹੜਾ ਨਾਮ ਕੀ ਹੁੰਦਾ, ਉਹ ਕੀ ਗੁਣ ਹੁੰਦੇ ਨੇ ਪ੍ਰਭ ਦੇ। ਮਾਣਕ ਮੋਤੀ ਨੇ, ਉਹਦੇ ਸਾਰੇ ਗੁਣ ਮਾਣਕ ਮੋਤੀ ਨੇ। Gurbani ਮਾਣਕ ਮੋਤੀਆਂ ਨਾਲ ਭਰੀ ਪਈ ਹੈ। ਮਤ ਵਿੱਚ ਰਤਨ ਜਵਾਹਰ ਮਾਣਕ,
ਉਨ ਲੱਗੈ ਨਾਹੀ ਸੰਨ।
ਉਹਨਾਂ ਨੂੰ ਸਲ ਨਹੀਂ ਲੱਗਦਾ। ਜੇ ਕੋਈ ਗੁਣ ਧਾਰਨ ਕਰ ਲਵੇ, ਜੋ Gurbani ਕਹਿੰਦੀ ਹੈ, ਕੌਣ ਚਰਾ ਲੂ ਭਲਾ ਇਹਨਾਂ ਗੁਣਾਂ ਨੂੰ? ਦੂਜੇ ਸੰਸਾਰੀ ਮੋਤੀ ਦਾ ਇਕੱਠੇ ਕਰੇ ਹੋਏ ਜਿਹੜੇ ਨੇ, ਉਹਨਾਂ ਨੂੰ ਜੋ ਲੈ ਜੂਗਾ ਚਰਾ ਕੇ, ਡਾਕਾ ਵੀ ਪੈ ਜੂਗਾ। ਇਹਦੇ ਤੇ ਕਿਹੜਾ ਡਾਕਾ ਪੈ ਜੂਗਾ? ਇਹਨੂੰ ਕੋਈ ਸੱਲ ਨਹੀਂ ਲਾ ਸਕਦਾ, ਚੁਰਾਏ ਨਹੀਂ ਜਾ ਸਕਦੇ।
ਰੰਗ ਸਭੇ ਨਾਰਾਇਣੇ ਜੇਤੇ ਮਨ ਭਾਵਨ।
ਵੈਸੇ ਜਿੰਨੇ ਵੀ ਧਰਮ ਨੇ ਸੰਸਾਰ ਦੇ ਵਿੱਚ, ਗੱਲ ਨਾਰਾਇਣ ਦੀ ਉਹ ਕਰਦੇ ਨੇ, ਇੱਛਾ ਨਾਰਾਇਣ ਦੀ ਉਹ ਰੱਖਦੇ ਨੇ, ਨਿਰਾਕਾਰ ਦੀ ਉਹ ਇੱਛਾ ਰੱਖਦੇ ਨੇ।
ਜੇਤੇ ਮਨ ਭਾਵਨ।
ਮਨ ਵੱਖਰੇ ਵੱਖਰੇ ਮਨ ਨੇ, ਮਨਾਂ ਨੂੰ ਚੰਗੇ ਲੱਗਦੇ ਨੇ ਉਹ ਵੀ ਮਨ ਨੂੰ ਕਿਸੇ ਨਾ ਕਿਸੇ ਮਨ ਨੂੰ ਚੰਗੇ ਲੱਗਦੇ। ਹਰ ਧਰਮ ਨੂੰ ਮੰਨਣ ਵਾਲੇ ਦਾ ਮਨ ਉਹ ਧਰਮ ਨੂੰ ਚੰਗਾ ਸਮਝਦਾ, ਉਹਨੂੰ ਮਨ ਭਾਉਂਦਾ। ਜੇ ਮਨ ਭਾਉਂਦਾ ਤਾਂ ਮੰਨਦਾ, ਜਾਂ ਮਨ ਨਹੀਂ ਭਾਉਂਦਾ ਜਿਹੜੀ ਚੀਜ਼ ਨੂੰ ਮਨ ਉਹਨੂੰ ਮੰਨਦਾ ਨਹੀਂ। ਜਿਹਨਾਂ ਨੂੰ Sikhi, ਜਿਹੜੇ ਸਿੱਖ ਸਿੱਖ ਕਹਿੰਦੇ ਨੇ, ਸਿੱਖ ਨੂੰ ਮੰਨਦੇ ਨਹੀਂ, ਅਸਲ 'ਚ ਮਨ ਨਹੀਂ ਭਾਉਂਦਾ ਉਹਨਾਂ ਦਾ, ਮਨ ਕਿਸੇ ਹੋਰ ਚੀਜ਼ ਨੂੰ ਭਾਉਂਦਾ, ਕਰਦੇ ਕੁਝ ਹੋਰ ਨੇ, ਕਹਿੰਦੇ ਅਸੀਂ ਸਿੱਖ ਹਾਂ। Sikhi ਦੇ ਰੰਗ, ਨਾਮ ਦੇ ਰੰਗ, ਉਹਨਾਂ ਦੇ ਨਾਮ ਦਾ ਰੰਗ ਉਹਨਾਂ ਦੇ ਮਨ ਭਾਉਂਦਾ ਨਹੀਂ ਹੈ, ਮਾਇਆ ਦੇ ਰੰਗ ਮਨ ਭਾਉਂਦੇ ਨੇ। ਇਸ ਕਰਕੇ ਮਾਇਆ ਦੀ ਰੇਸ 'ਚ ਨੇ ਉਹ। ਜਿਹਦਾ ਨਾਮ ਦਾ ਰੰਗ ਮਨ ਭਾਉਂਦਾ ਨਾ, ਉਹ ਤਾਂ ਗੁਰਮੁਖ ਬਣੂਗਾ, ਸੰਸਾਰ ਨੂੰ ਤਿਆਗੂਗਾ। ਜਿਹਦਾ ਮਾਇਆ ਦੂਏ ਭਾਏ ਬਗੁਚੀ ਆਊਗਾ ਅੱਗੇ, ਜਿਹਦੇ ਕੋਲ ਹੋਰ ਕੋਈ ਭਾਵਨਾ ਨਾਮ ਨੂੰ ਛੱਡ ਕੇ, ਨਾਮ ਦਾ ਤਾਂ ਉਸ ਵੇਲੇ ਉਹਨੂੰ ਬਗੋਚਾ ਹੀ ਆਊਗਾ ਜਾਂ ਟਾਈਮ ਆਊਗਾ ਸਰੀਰ ਛੱਡਣ ਦਾ। ਨਾਮ ਤੇ ਬਿਨਾਂ ਗੁਜ਼ਾਰਾ ਨਹੀਂ ਹੋਣਾ। ਜਾਂ ਪੈਂਡੇ ਜੇ ਪੈਂਡੇ ਕੇ ਗਣੇ ਜਾਏ ਨਾ ਕੋਸਾ, ਹਰ ਕਾ ਨਾਮ ਹੁਆ ਸੰਗ ਤੋਸਾ। ਜੇ ਪੈਂਡੇ ਮਾਂ ਅੰਧ ਗਵਾਰ, ਹਰ ਕਾ ਨਾਮ ਸੰਗੋ ਜਿਆਰ। ਉਦੋਂ ਤਾਂ ਫਿਰ ਇਹਨੂੰ ਤਕਲੀਫ ਬਗੋਚਾ ਆਊਗਾ, ਗੁਜ਼ਾਰਾ ਮਿਲਣਾ ਨਹੀਂ।
ਜਾ ਪੰਥ ਤੇਰਾ ਕੋ ਨ ਸਿਆਣੂ, ਹਰ ਕਾ ਨਾਮ ਤੈ ਨਾਲ ਪਛਾਣੂ। ਉਦੋਂ ਨਹੀਂ ਇਹਨੂੰ ਫਿਰ ਉਹ ਮਿਲਣਾ। ਹੁਣ ਭੁੱਲਿਆ ਰਹੇ, ਭੁੱਲਿਆ ਰਹੇ। ਜਿਹਨੂੰ ਉਹਦਾ ਫਿਕਰ ਹੈ ਉਹਨੇ ਇਹਦਾ ਫਿਕਰ ਛੱਡ ਦੇਣਾ। ਜਿਹਨੇ ਉਹਦਾ ਫਿਕਰ ਛੱਡਿਆ, ਇਹਦਾ ਫਿਕਰ ਹੈ, ਉਹਨੂੰ ਉਦੋਂ ਫਿਰ ਫਿਕਰ ਹੋ ਜੂ, ਉਹ ਉਦੋਂ ਪਛਤਾਊਗਾ। ਗੁਰਮੁਖ ਨਾ ਹੁਣ ਪਛਤਾਉਂਦਾ ਨਾ ਫਿਰ ਪਛਤਾਉਣਾ ਪਵੇ। ਮਨਮੁਖ ਹੁਣ ਵੀ ਪਛਤਾਉਂਦਾ ਰਹਿੰਦਾ, ਚਾਹੇ ਕਿੱਡਾ ਹੀ ਅਮੀਰ ਹੋਵੇ, ਬਾਅਦ ਚ ਵੀ ਪਛਤਾਉਂਦਾ। ਕਿਉਂ ਕੰਮ ਠੀਕ ਵੀ ਹੁੰਦੇ ਰਹਿੰਦੇ ਨੇ, ਖਰਾਬ ਵੀ ਹੁੰਦੇ ਰਹਿੰਦੇ ਨੇ। ਜੇ ਕੋਈ ਖਰਾਬ ਹੋ ਜਾਂਦਾ ਪਛਤਾਉਂਦਾ, ਉਹ ਹੁਣ ਵੀ ਪਛਤਾਉਂਦਾ ਰਹਿੰਦਾ, ਗਾਹਾਂ ਨੂੰ ਵੀ ਉਹਦੇ ਪੱਲੇ ਪਛਤਾਵਾ ਹੀ ਪਛਤਾਵਾ ਪੈਂਦਾ।
ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ।
ਹਰ ਜਿਹੜਾ ਕੋਈ ਲੋੜਦਾ ਉਹੀ ਕਰਦਾ। ਅਸਲ ਜੀ ਕੁਛ ਨਹੀਂ ਕਰਦੇ, ਜੀ ਤਾਂ ਜਿਹੜਾ ਉਹ ਸੋਚਦਾ ਉਹੀ ਕਰਦਾ, ਅੰਦਰ ਚਾਬੀ ਉਹੀ ਦੇ ਰਿਹਾ ਬੈਠਾ। ਸੋਈ ਜੀ ਕਰਨ ਜੀ ਉਹੀ ਕੁਛ ਕਰਦੇ ਨੇ ਜੋ ਹਰ ਚਾਹੁੰਦਾ। ਇਹਨਾਂ ਨੂੰ ਇਹ ਭੁਲੇਖਾ ਹੈ, ਉਹ ਮਨ ਤਾਂ ਹਰਦਾ ਹੈ। ਇਹ ਜਿਹਦਾ ਮਨ ਹੈ ਉਹੀ, ਜਿਹਦਾ ਮਨ ਹੈ ਉਹਦੇ ਕਾਬੂ 'ਚ ਹੁੰਦਾ। ਮਨ ਆਪਣੇ ਆਪ 'ਚ ਕੁਛ ਨਹੀਂ ਹੁੰਦਾ, ਕੁਛ ਨਹੀਂ ਕਰਦਾ ਹੁੰਦਾ। ਜਿਹਦਾ ਮਨ ਹੈ ਉਹਦੀ ਮਰਜ਼ੀ ਹੈ, ਜੋ ਮਰਜ਼ੀ ਉਹਤੇ ਕੰਮ ਲਵੇ।
ਜੋ ਹਰ ਲੋੜੇ ਸੋ ਕਰੇ
ਇਹ ਮਨ ਦੇ ਬਾਅਦ 'ਚ ਕੁਛ ਨਹੀਂ ਹੈ, ਜਿਹਦਾ ਮਨ ਹੈ ਉਹਦੇ ਵੱਸ 'ਚ ਹੈ ਸਭ ਕੁਛ। ਜਿਵੇਂ ਆਪਣਾ ਮਨ ਆਪਣੇ ਵੱਸ 'ਚ ਹੈ ਨਾ, ਉਹ ਜਿਹਦੇ ਵੱਸ 'ਚ ਕੌਣ, ਉਹ ਹੀ ਹਰ ਹੈ। ਹਾਂਜੀ,
ਸੋਈ ਜੀ ਕਰਨ।
ਉਹੀ ਜੀ ਕਰਦੇ ਨੇ।
ਜੋ ਹਰ ਚਾਹੁੰਦਾ।
ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ।
ਜੋ ਪ੍ਰਭ ਨੇ ਆਪਣੇ ਬਣਾ ਲਏ, ਜੋ ਪ੍ਰਭ ਕੀਤੇ ਆਪਣੇ, ਜਿਹੜੇ ਉਹਨੇ ਆਪਣੇ ਪਾਸੇ ਲਾ ਲਏ, ਸੱਚ ਵਾਲੇ ਪਾਸੇ, ਸਹੀ ਕਹੀਏ ਤੁਹਾਨੂੰ, ਉਹ ਉਹਦੇ ਹੋ ਗਏ। ਇੱਥੇ ਦੋ ਕੈਟਾਗਰੀਆਂ ਹੋ ਗਈਆਂ, ਗੁਰਮੁਖ ਉਹਦੇ ਹੋ ਗਏ, ਮਨਮੁਖ। ਮੈਂ ਤਾਂ ਉਹ ਤਾਂ ਮਨਮੁਖਾਂ ਨੂੰ ਵੀ ਆਪਣੇ ਸਮਝਦਾ, ਪਰ ਮਨਮੁਖ ਨਹੀਂ ਸਮਝਦੇ। ਮਨਮੁਖਾਂ ਦੀਆਂ ਹੋਰ ਨੇ ਨਾ ਸੰਸਾਰੀ ਰਿਸ਼ਤੇਦਾਰੀਆਂ।
ਆਪਨ ਲੀਆ ਜੇ ਮਿਲੈ ਵਿਛੜ ਕਿਉ ਰੋਵਨ।
ਜੇ ਆਪਣਾ ਲਿਆ ਨਾ ਮਿਲ ਜਵੇ, ਜੋ ਕੁਛ ਅਸੀਂ ਚਾਹੁੰਦੇ ਹਾਂ, ਜੇ ਸਾਡੀ ਕੋਸ਼ਿਸ਼ ਨਾਲ ਸਭ ਕੁਝ ਮਿਲ ਜਵੇ, ਤਾਂ ਵਿਛੜੇ ਹੋਏ ਜਿਹੜੇ ਮਾਲਾ ਫੇਰਦੇ ਨੇ, ਹੋਰ ਕੁਛ ਕਰਦੇ, ਰੋਂਦੇ ਕਾਹਦੇ ਫਿਰਨ? ਜੋ ਚਾਹੁੰਦੇ ਨੇ ਹੋ ਜਵੇ, ਜੋ ਕੋਈ ਮੰਗਦਾ ਉਹਨੂੰ ਮਿਲ ਜਵੇ। ਉਹ ਰਿੱਧੀਆਂ ਸਿੱਧੀਆਂ ਨੇ ਗੱਪਾਂ ਨੇ। ਜੇ ਆਪਣਾ ਲਿਆ ਹੀ ਸਭ ਕੁਝ ਮਿਲ ਸਕਦਾ, ਰਿੱਧੀਆਂ ਸਿੱਧੀਆਂ ਨੇ ਤੁਹਾਡੇ ਕੋਲ, ਮੁਕਤੀ ਲੈ ਲਓ। ਫਿਰ ਵਿਛੜੇ ਹੋਏ ਹੋ ਆਪਣਾ ਕੱਢ ਲਓ ਆਪਣੀ ਇੱਛਾ ਨਾਲ। ਕੁਛ ਨਹੀਂ ਹੈ, ਸਭ ਫਰਾਡ ਹੈ। ਇਹ ਫਰਾਡ ਨੇ ਧਰਮ ਜਿਹੜੇ ਨੇ ਸਾਰੇ। ਮੇਰੇ ਕੋਲ ਰਿੱਧ ਸਿੱਧਾ ਜੀ, ਮੈਂ ਜੋ ਚਾਹੁੰਦਾ ਹੋ ਜਾਂਦਾ ਜੀ। ਫਿਰ ਕਹਿੰਦੇ ਵਿਛੜੇ ਕਿਉਂ, ਰੋਂਦੇ ਕਾਹਦੇ ਫਿਰਦੇ ਹੋ? ਸਭ ਤੋਂ ਪਹਿਲਾਂ ਤੁਸੀਂ ਕੱਢੋ,
ਸਾਧੂ ਸੰਗ ਪ੍ਰਾਪਤੇ Nanak ਰੰਗ ਮਨ ਅਨ।
ਜਿਨ੍ਹਾਂ ਨੇ ਸਾਧੂ ਦੀ ਸੰਗਤ ਮਿਲ ਗਈ, ਹਰ ਸਾਧੂ ਹੀ ਹੈ, ਹਰ ਸੱਜਣ ਸਾਧੂ ਹੀ ਹੈ, ਮਿਲ ਹਰ ਸਾਧੂ ਸੱਜਣ।
ਸਾਧੂ ਸੰਗ ਪ੍ਰਾਪਤੇ
ਜਿਹਨਾਂ ਸਾਧੂ ਦਾ ਸੰਗ ਪ੍ਰਾਪਤ ਹੋ ਗਿਆ, ਹਰ ਦਾ ਸੰਗ ਪ੍ਰਾਪਤ ਹੋ ਗਿਆ, Nanak ਕਹਿੰਦਾ ਉਹ ਰੰਗ ਮਾਣਦੇ ਨੇ ਆਪਣਾ।
Nanak ਰੰਗ ਮਨ ਅਨ।
ਉਹ ਇਹ ਲੋਕ ਜੀ ਉਹ ਹਮੇਸ਼ਾ ਹੀ ਮਾਣਦੇ ਨੇ ਰੰਗ, ਹੁਣ ਤੇ ਜੋ ਮੰਨਣ ਲੱਗਦੇ ਨੇ ਮੁੱਕਦਾ ਹੀ ਨਹੀਂ।
ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੇ ਭਾਗ ਮਥਨ।
ਹਰ ਜੇਠ, ਹਰ ਜੇਠ ਹੈ, ਹੁਣ ਮਹੀਨੇ ਦੀ ਗੱਲ ਨਹੀਂ ਹੈ। ਰੰਗੀਲਾ ਤੇ ਧਣੀ, ਉਹਦੇ ਵਾਸਤੇ ਰੰਗਲਾ ਹੁੰਦਾ ਹੈ, ਰੰਗੀਲਾ ਹੁੰਦਾ ਉਹਨੂੰ ਰੰਗ ਚਾੜਦਾ, ਰੰਗ ਨਾਮ ਦਾ ਉੱਥੋਂ ਲੱਗਦਾ, ਰੰਗਣ ਵਾਲਾ ਉਹਨੂੰ ਰੰਗਦਾ। ਫਿਰ
ਹਰ ਜੇਠ ਰੰਗੀਲਾ ਤਿਸ ਧਣੀ,
ਰੰਗੀਲਾ ਰੰਗੀਲਾ ਰੰਗਣ ਵਾਲਾ ਹੁੰਦਾ ਤੇ ਧਣੀ ਉਸ ਗੁਰ ਗਿਆਨੀ ਵਾਸਤੇ, ਧਣੀ ਗਿਆਨੀ ਨੂੰ ਕਹਿੰਦੇ, ਗਿਆਨਵਾਨ ਵਾਸਤੇ ਹਰ ਜੇਠ ਰੰਗੀਲਾ ਹੁੰਦਾ
ਤਿਸ ਧਣੀ ਜਿਸ ਕੇ ਭਾਗ ਮਥਨ।
ਜਿਹਦੇ ਮੱਥੇ ਤੇ ਭਾਗ ਹੁੰਦਾ। ਇਹ ਕਰਮਾਂ ਨਾਲੇ ਰੰਗ ਚੜਦਾ, ਐਵੇਂ ਨਹੀਂ ਚੜਦਾ। ਹੁਣ ਮਹੀਨੇ ਦੀ ਗੱਲ ਨਹੀਂ ਕੀਤੀ, ਬਿਲਕੁਲ ਨਹੀਂ ਕੀਤੀ ਮਹੀਨੇ ਦੀ ਗੱਲ।
ਆਸਾੜ ਤਪੰਦਾ ਤਿਸ ਲੱਗੈ ਹਰ ਨਾਹੁ ਨ ਜਿਨਾ ਪਾਸ।
ਆੜ ਦਾ ਮਤਲਬ ਹੁੰਦਾ ਕੌਡੀ, ਆੜ ਕਹਿੰਦੇ ਨੇ ਕੌਡੀ ਨੂੰ। ਆੜ ਦਾਮ ਕੋ ਛੀਵਰੋ ਪਿਓਲਾ ਖੀੜੋ, ਫੁੱਟੀ ਹੋਈ ਕੌਡੀ ਨੂੰ ਆੜ ਕਹਿੰਦੇ ਨੇ। ਉਹ ਵੀ ਅੱਧੀ ਹੁੰਦੀ ਆ, ਸਾਬਤ ਕੌਡੀ ਕੌਡੀ ਹੁੰਦੀ ਹੈ, ਫੁੱਟੀ ਹੋਈ ਆੜ ਹੁੰਦੀ ਹੈ ਅੱਧੀ।
ਆਦ।
ਆਸਾੜ ਜਿਹੜੀ ਆਸ ਹੈ ਨਾ ਸਾਨੂੰ ਕਾਹਦੀ ਮਾਇਆ ਦੀ, ਇਹ ਫੁੱਟੀ ਕੌਡੀ ਦੀ ਆਸ ਹੈ। ਜਿਨ੍ਹਾਂ ਦੇ ਅੰਦਰ ਨਾਮ ਦੀ ਇੱਛਾ ਨਹੀਂ ਨਾ ਹੈ, ਉਹਨਾਂ ਦੇ ਅੰਦਰ ਕਾਹਦੀ ਇੱਛਾ? ਫੁੱਟੀ ਕੌਡੀ ਦੀ।
ਆਸਾੜ
ਹਾੜਾ ਮਾਇਆ
ਤਪੰਦਾ ਤਿਸ ਲੱਗੈ।
ਮਹੀਨੇ ਦੀ ਵੀ ਗੱਲ ਆ ਗਈ, ਉਹਦੀ ਵੀ ਆ ਗਈ। ਇਹਦੇ ਚ ਆਸ ਹੈ ਜਿਹੜੀ, ਉਹ ਤਪੰਦਾ ਲੱਗਦੀ ਹੈ ਆਤਮਾ ਨੂੰ, ਬਾਹਰਲਾ ਸਰੀਰ ਨੂੰ ਲੱਗਦਾ ਉਹ ਤਾਂ ਅਸਾੜ ਦਾ ਮਹੀਨਾ। ਤਾਂ ਕਈ ਜਗ੍ਹਾ ਅਸਾੜ ਦੇ ਵਿੱਚ ਗਰਮੀ ਹੁੰਦੀ ਹੈ, ਕਈ ਜਗ੍ਹਾ ਨਹੀਂ ਵੀ ਹੁੰਦੀ। ਕੋਈ ਜ਼ਰੂਰੀ ਹੈ ਵੀ ਅਸਾੜ 'ਚ ਗਰਮੀ ਹੁੰਦੀ ਹੈ? ਐਸੇ ਵੀ ਤਾਂ ਦੇਸ਼ ਨੇ ਜਿੱਥੇ ਅਸਾੜ 'ਚ ਗਰਮੀ ਨਹੀਂ ਹੁੰਦੀ, ਕੋਈ ਜ਼ਰੂਰੀ ਨਹੀਂ ਹੈ। ਅਸਾੜ ਦੇ ਵਿੱਚ ਤਾਂ ਲੋਕ ਠੰਡ ਹੁੰਦੀ ਹੈ ਉੱਥੇ ਪਹਾੜਾਂ 'ਚ। ਪਾਣੀ ਤਾਂ ਹਰ ਜਗ੍ਹਾ ਹੀ ਠੀਕ ਹੈ, ਐ ਥੋੜ੍ਹੀ ਪੰਜਾਬ ਨੂੰ ਦੇਖ ਕੇ ਰਚੀ ਹੋਈ ਹੈ ਪਾਣੀ।
ਤ੍ਰਿਸ਼ਨਾ ਦੀ ਅੱਗ,
ਤਾਂ ਮਨ ਦੇ ਲੈਵਲ ਦੀ ਗੱਲ ਹੈ ਸਾਰੀ। ਜਿਹੜੀ ਆਸ ਮਾਇਆ ਦੀ ਹੈ, ਜਿੱਥੇ ਮਰਜ਼ੀ ਹੋਵੇ ਉੱਥੇ ਹੀ ਤਪੂਗਾ, ਉਹ ਸਾਰੀ ਜਗ੍ਹਾ ਲੱਗੂਗੀ।
ਤ੍ਰਿਸ਼ਨਾ ਦੀ ਅੱਗ ਉੱਥੇ ਸਾੜੋ।
ਤ੍ਰਿਸ਼ਨਾ ਦੀ ਅੱਗ ਤਾਂ ਜਿੱਥੇ ਮਰਜ਼ੀ ਜਾਏ, ਬਰਫ਼ ਦੇ ਵਿੱਚ ਬੰਦ ਕਰਦੇ ਉੱਥੇ ਵੀ ਲੱਗੂਗੀ।
ਆ ਗਰਮੀ ਤਾਂ ਹਰੇਕ ਜਗ੍ਹਾ ਹੁੰਦੀ ਨਹੀਂ, ਮੌਸਮ ਹੈ। ਹੋਰ ਵਰਲਡ ਦੇ ਵਿੱਚ ਇੱਥੇ ਸਿਆਲ ਹੈ, ਉੱਥੇ ਗਰਮੀ, ਉੱਥੇ ਗਰਮੀ, ਉੱਥੇ ਸਿਆਲ ਹੈ। ਇਹ ਨਹੀਂ ਹੁੰਦਾ ਹੁੰਦਾ ਇਹ ਤਾਂ ਮੌਸਮ ਨਾਲ ਕੋਈ ਸੰਬੰਧ ਨਹੀਂ ਹੈ। ਉਹ ਇਹਦਾ ਮੈਂ ਨਾਂ ਲਿਆ ਹੋਇਆ, ਉਹਨਾਂ ਨੇ ਆਪਣੀ ਗੱਲ ਕਹੀ ਗਏ, ਲੋਕ ਆਪਣੇ ਉਲਝੇ ਫਿਰਦੇ ਰਹੇ। ਹਾਂ,
ਆਸਾੜ ਤਪੰਦਾ ਤਿਸ ਲੱਗੈ, ਹਰ ਨਾਹ ਨ ਜਿਨਾ ਪਾਸ।
ਜਿਹਨਾਂ ਕੋਲ ਹਰ ਨਾਮ ਨਹੀਂ, ਨਾਮ ਵਾਲੇ ਕੋਲ ਜੇ ਮਾਇਆ ਦੀ ਵੀ ਇੱਛਾ ਹੋਵੇ ਉਹਨੂੰ ਤਾਂ ਪਤਾ ਨਹੀਂ ਲੱਗਦੀ। ਉਹ ਕਿਹੜਾ ਮਾਇਆ ਛੱਡਿਆ ਹੁੰਦਾ ਕਿਤੇ, ਉਹਨੂੰ ਨਹੀਂ ਏਦਾਂ ਪਰੇਸ਼ਾਨ ਕਰਦੀ ਮਾਇਆ ਦੀ ਇੱਛਾ ਵੀ। ਕਾਰੋਬਾਰ ਉਹ ਵੀ ਕਰਦਾ ਰਹਿੰਦਾ, ਕਾਰੋਬਾਰ ਤਾਂ ਉਹ ਵੀ ਕਰਦਾ ਰਹਿੰਦਾ। ਉਹਨੂੰ ਇੰਨੀ ਮਾਇਆ ਜਿਹੜੀ ਹੈ ਉਹਨੂੰ ਜਾਲਦੀ ਨਹੀਂ ਹੈ ਅੰਦਰ, ਤ੍ਰਿਸ਼ਨਾ ਨਹੀਂ ਬਣਦੀ ਉਹਦੇ ਅੰਦਰ ਮਾਇਆ। ਮਾਇਆ ਜਾਂ ਤ੍ਰਿਸ਼ਨਾ ਬਣ ਜਾਂਦੀ ਹੈ, ਜ਼ਿਆਦਾ ਔਖਾ ਕਰਦੀ ਹੈ। ਪੈਟਰੋਲ ਠੰਡਾ, ਜੇ ਸੀਖ ਲਾ ਦਈਏ ਫਿਰ ਉਹਨਾਂ ਦੇ ਪੈਟਰੋਲ ਨੂੰ ਤੀਲੀ ਲੱਗੀ ਹੋਈ ਹੈ ਮਨਮੁਖਾਂ ਦੇ, ਇਹ ਪੈਟਰੋਲ।